ਹੈਲੋ ਸਟੂਡੈਂਟਸ, ਅੱਜ ਆਪਾਂ ਕਰਾਂਗੇ ਆਪਣੇ ਸਿਲੇਬਸ ਦੀ ਦੂਸਰੀ ਪੋਇਮ ਮਾਂ ਦਾ ਦਿਲ, ਉਹਦਾ ਅਭਿਆਸ, ਉਹਦੇ ਐਮਸੀਕਿਊ, ਸ਼ਾਰਟ question answers, ਸਾਰਾ ਕੁਝ, ਠੀਕ ਹੈ। ਸੋ ਇਹ ਤੁਹਾਡੀ ਹੈਗੀ ਬੇਟਾ ਵਰਕ ਬੁੱਕ, ਜਿਹਦਾ ਪੇਜ ਨੰਬਰ ਹੈਗਾ ਇੱਕ ਸੌ ਤਿੰਨ, ਇੱਕ ਸੌ ਤਿੰਨ ਪੇਜ ਨੰਬਰ ਆ। ਅਭਿਆਸ ਤੋਂ ਸਟਾਰਟ ਹੋ ਰਿਹਾ। ਇਹਦੇ ਜਿਹੜੇ ਕੁਐਸਚਨਸ ਹੈਗੇ ਆ ਪਹਿਲਾਂ ਸੋਲਵਡ ਕੀਤੇ ਹੋਏ ਆ ਉਹਨਾਂ ਨੇ। ਕੁਐਸਚਨ ਨੰਬਰ ਇੱਕ ਤੋਂ ਸਟਾਰਟ ਹੈ, ਮਾਂ ਨੇ ਪੁੱਤਰ ਦੀ ਪਾਲਣਾ ਕਿਵੇਂ ਕੀਤੀ ਅਤੇ ਇਸ ਕਵਿਤਾ ਵਿੱਚ ਕਵੀ ਨੇ ਕੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਕੁਐਸਚਨ ਆਲਰੇਡੀ ਸੋਲਵਡ ਹੈ। ਸਾਰਾ ਜੱਗ ਯਤਨ ਕਰਨ ਦੇ ਬਾਵਜੂਦ ਵੀ ਕਿਹੜੀ ਚੀਜ਼ ਦੀ ਡੂੰਘਾਈ ਤੱਕ ਨਹੀਂ ਪਹੁੰਚ ਸਕਿਆ? ਠੀਕ ਹੈ। ਸੋ ਇਹ ਉਹਨਾਂ ਨੇ ਕੁਐਸਚਨਸ ਜਿਹੜੇ ਆਲਰੇਡੀ ਬੇਟਾ ਲਿਖੇ ਹੋਏ ਆ। ਆਪਾਂ ਸਟਾਰਟ ਕਰਨਾ ਆ ਪੋਰਸ਼ਨ ਜਿਹੜਾ ਕਿ ਆਪਣਾ ਅਨਸੋਲਵਡ ਪੋਰਸ਼ਨ ਆ, ਆਪਾਂ ਉੱਥੋਂ ਸਟਾਰਟ ਕਰਾਂਗੇ। This is page number ਇੱਕ ਸੌ ਚਾਰ, ਠੀਕ ਹੈ। ਔਰ ਇਹ ਬੇਟੇ ਕੁਐਸਚਨ ਨੰਬਰ ਪੰਜ ਤੋਂ ਸਟਾਰਟ ਹੋ ਰਿਹਾ ਅਨਸੋਲਵਡ, ਠੀਕ ਹੈ। ਦੇਖੋ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਵਿਦਿਆਰਥੀ ਆਪ ਹੱਲ ਕਰਨ। ਇੱਥੋਂ ਆਪਾਂ ਸਟਾਰਟ ਕਰਨਾ ਆ ਔਰ ਇਹ ਆਪਾਂ ਕਰਾਂਗੇ ਕੁਐਸਚਨ ਨੰਬਰ ਪੰਜ ਤੋਂ, ਠੀਕ ਹੈ। ਸੋ ਰਾਜੇ ਪਹਿਲਾ ਕੁਐਸਚਨ ਹੈ ਤੁਹਾਡਾ, ਜਿਹੜੀ ਇਹਦੀ ਐਕਸਪਲੇਨੇਸ਼ਨ ਹੈ ਪੋਇਮ ਦੀ, ਉਹ ਸਾਰੀ ਮੈਂ ਵੀਡੀਓ ਬਣਾਈ ਹੋਈ ਹੈ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਨੌਜਵਾਨ ਨੇ ਸੁੰਦਰੀ ਨੂੰ ਖੁਸ਼ ਕਰਨ ਲਈ ਕੀ ਕੀਤਾ? ਸੋ ਇਹਦਾ ਹਿੰਟ ਤੁਹਾਨੂੰ ਮੈਂ ਦਿੰਨੀ ਆ ਬੇਟਾ। ਜਦੋਂ ਸੁੰਦਰੀ ਨੇ ਨੌਜਵਾਨ ਕੋਲੋਂ ਪਿਆਰ ਦੇ ਬਦਲੇ ਮਾਂ ਦੇ ਦਿਲ ਦੀ ਮੰਗ ਕੀਤੀ, ਤਾਂ ਨੌਜਵਾਨ ਨੇ ਸੁੰਦਰੀ ਨੂੰ ਖੁਸ਼ ਕਰਨ ਲਈ ਆਪਣੀ ਸੁੱਤੀ ਪਈ ਮਾਂ ਦੇ ਕਲੇਜੇ ਵਿੱਚ ਛੁਰਾ ਮਾਰਿਆ ਤੇ ਮਾਂ ਦਾ ਦਿਲ ਕੱਢ ਕੇ ਲੈ ਗਿਆ, ਕਿਉਂਕਿ ਸੁੰਦਰੀ ਨੇ ਮਾਂ ਦੇ ਦਿਲ ਦੀ ਮੰਗ ਕੀਤੀ ਸੀ। ਸੋ ਉਹਨਾਂ ਨੇ ਬੇਟਾ ਤਾਂ ਦੇਖੋ ਕੁਐਸਚਨ ਤੁਹਾਨੂੰ ਪੁੱਛਿਆ ਸੀ ਕਿ ਨੌਜਵਾਨ ਨੇ ਸੁੰਦਰੀ ਨੂੰ ਖੁਸ਼ ਕਰਨ ਲਈ ਕੀ ਕੀਤਾ। ਖੁਸ਼ ਕਰਨ ਲਈ ਉਹਨੇ ਕੀ ਕੀਤਾ ਸੀ? ਉਹਨੇ ਆਪਣੀ ਸੁੱਤੀ ਪਈ ਮਾਂ ਦੇ ਕਲੇਜੇ ਵਿੱਚ ਛੁਰਾ ਮਾਰ ਕੇ ਉਹ ਉਹਦੇ ਲਈ, ਸੁੰਦਰੀ ਦੇ ਲਈ ਆਪਣੀ ਮਾਂ ਦਾ ਦਿਲ ਕੱਢ ਕੇ ਲੈ ਗਿਆ ਸੀ, ਕਿਉਂਕਿ ਉਹਨੇ ਜਿਹੜਾ ਹੈ ਪਿਆਰ ਦੇ ਬਦਲੇ ਕਿਸ ਚੀਜ਼ ਦੀ ਮੰਗ ਕੀਤੀ ਸੀ? ਮਾਂ ਦੇ ਦਿਲ ਦੀ ਮੰਗ ਕੀਤੀ ਸੀ। ਸੋ ਜੇ ਤੁਸੀਂ ਇਹਦਾ ਆਨਸਰ ਵਧਾਉਣਾ ਚਾਹੁੰਦੇ ਹੋ ਤਾਂ ਨਾਲ ਇਹਨੂੰ ਐਡ ਕਰ ਸਕਦੇ ਹੋ ਕਿ ਜਿਹੜਾ ਨੌਜਵਾਨ ਸੀ ਉਹ ਸੁੰਦਰੀ ਦੇ ਪਿਆਰ ਦੇ ਵਿੱਚ ਜਿਹੜਾ ਪੈ ਗਿਆ ਸੀ, ਸੁੰਦਰੀ ਨੂੰ ਪਾਉਣਾ ਚਾਹੁੰਦਾ ਸੀ। ਸੁੰਦਰੀ ਜਿਹੜੀ ਆ ਉਹ ਵੀ ਉਹਨੂੰ ਪਿਆਰ ਤਾਂ ਕਰਦੀ ਸੀ, ਪਰ ਉਹਨੇ ਜਿਹੜੀ ਹੈ ਇੱਕ ਮੰਗ ਰੱਖੀ ਸੀ ਕਿ ਉਹਨੂੰ ਕੀ ਚਾਹੀਦਾ ਸੀ? ਉਹਦੇ ਮਾਂ ਦਾ ਦਿਲ ਚਾਹੀਦਾ ਸੀ। ਫਿਰ ਉਸ ਤੋਂ ਅੱਗੇ ਤੁਸੀਂ ਇਹ ਕੰਟੀਨਿਊ ਕਰ ਸਕਦੇ ਆ ਵਾਲੀ ਸਾਰੀ ਜੋ ਮੈਂ ਤੁਹਾਨੂੰ ਲਿਖ ਕੇ ਦਿੱਤੀ ਐਕਸਪਲੇਨੇਸ਼ਨ, ਠੀਕ ਹੈ। ਕੁਐਸਚਨ ਨੰਬਰ ਛੇ, ਸਹਿਕ ਸਹਿਕ ਪੁੱਤ ਲੱਭਾ ਇੱਕ ਮਾਂ ਤੱਤੜੀ ਨੂੰ, ਤੁਕ ਦਾ ਭਾਵ ਅਰਥ ਲਿਖੋ। ਜੇ ਆਪਾਂ ਬੇਟਾ ਦੇਖੀਏ ਸਿੰਪਲ ਇਹਦਾ, ਸਹਿਕ ਸਹਿਕ, ਸਹਿਕ ਸਹਿਕ ਹੁੰਦਾ ਬਹੁਤ ਔਖੇ ਹੋ ਕੇ, ਬਹੁਤ ਮੁਸੀਬਤਾਂ ਝੱਲਣ ਤੋਂ ਬਾਅਦ। ਤੱਤੜੀ ਹੁੰਦਾ ਦੁਖੀ ਮਾਂ।
ਠੀਕ ਹੈ। ਸੋ ਇਹਦਾ ਜਿਹੜਾ ਜੇ ਆਪਾਂ ਦੇਖੀਏ ਕਿ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਬੇਟਾ ਦਾ ਭਾਵ ਅਰਥ ਲਿਖਣਾ ਆ, ਤਾਂ ਇਹਦਾ ਤੁਕ ਦਾ ਭਾਵ ਕੀ ਹੈ? ਇਹ ਤੁਕ ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸਣਾ ਹੈ ਕਿ ਮਾਂ ਦਾ ਦਿਲ ਕਵਿਤਾ ਦੇ ਵਿੱਚੋਂ ਲਈ ਗਈ ਹੈ, ਠੀਕ ਹੈ। ਇਸ ਤੁਕ ਵਿੱਚ ਕਵੀ ਨੇ ਇੱਕ ਦੁਖੀ ਮਾਂ ਦਾ ਜ਼ਿਕਰ ਕੀਤਾ ਹੈ ਜਿਸ ਨੂੰ ਬੜੀਆਂ ਮੰਨਤਾਂ, ਸਹਿਕ ਸਹਿਕ ਹੁੰਦਾ ਔਖੇ ਹੋ ਕੇ, ਬੜੀਆਂ ਮੁਰਾਦਾਂ ਮੰਨਤਾਂ ਤੋਂ ਬਾਅਦ, ਠੀਕ ਹੈ, ਇੱਕ ਪੁੱਤਰ ਦੀ ਪ੍ਰਾਪਤੀ ਹੋਈ ਸੀ, ਜਿਸ ਕਰਕੇ ਉਸਨੇ ਲੱਖ ਵਾਰ ਪਰਮਾਤਮਾ ਦਾ ਸ਼ੁਕਰੀਆ ਕੀਤਾ। ਉਹਨੇ ਹੱਥ ਜੋੜ ਕੇ ਰੱਬ ਦਾ ਧੰਨਵਾਦ ਕੀਤਾ ਸੀ ਕਿ ਉਹਨੇ ਜਿਹੜਾ ਹੈ ਵਾਹਿਗੁਰੂ ਨੇ ਜਾਂ ਪਰਮਾਤਮਾ ਨੇ ਉਸਨੂੰ ਪੁੱਤਰ ਦੀ ਦਾਤ ਬਖਸ਼ੀ ਹੈ, ਠੀਕ ਹੈ। ਮੁਟਿਆਰ ਨੇ ਨੌਜਵਾਨ ਨੂੰ ਕੀ ਲਿਆਉਣ ਲਈ ਕਿਹਾ ਤੇ ਕਿਉਂ? ਦੋ ਚੀਜ਼ਾਂ ਹੈ। ਸਭ ਤੋਂ ਪਹਿਲਾਂ ਤਾਂ ਬੇਟਾ ਤੁਹਾਨੂੰ ਪਤਾ ਆ ਕਿ ਜਦੋਂ ਨੌਜਵਾਨ ਸੁੰਦਰੀ ਦੇ ਪਿਆਰ ਵਿੱਚ ਪੈ ਗਿਆ ਤਾਂ ਸੁੰਦਰੀ ਨੇ ਨੌਜਵਾਨ ਦੇ ਪਿਆਰ ਨੂੰ ਪਰਖਣ ਦੇ ਲਈ, ਹੁਣ ਸੋ ਇੱਥੇ ਬੇਟਾ ਆਪਾਂ ਨੂੰ ਪੁੱਛਿਆ ਨਾ ਕਿਉਂ, ਕਿਉਂ ਦਾ ਆਪਾਂ ਜਿਹੜਾ ਹੈ ਇੱਥੇ ਆਨਸਰ ਮੈਂ ਲਿਖ ਦਿੱਤਾ ਆ ਕਿ ਉਹਨੇ ਪਿਆਰ ਨੂੰ ਪਰਖਣ ਦੇ ਲਈ, ਅਸਲ ਦੇ ਵਿੱਚ ਜਿਹੜੀ ਸੁੰਦਰੀ ਹੈ ਨਾ, ਉਹ ਨੌਜਵਾਨ ਦੇ ਪਿਆਰ ਨੂੰ ਪਰਖਣਾ ਚਾਹੁੰਦੀ ਸੀ ਕਿ ਜਿਹੜਾ ਨੌਜਵਾਨ ਆ ਉਹਦੇ ਨਾਲ ਸੱਚਾ ਪਿਆਰ ਕਰਦਾ ਵੀ ਆ ਜਾਂ ਨਹੀਂ। ਸੋ ਇਸ ਕਰਕੇ ਉਹਨੇ ਉਸ ਕੋਲੋਂ ਮਾਂ ਦੇ ਦਿਲ ਦੀ ਮੰਗ ਕੀਤੀ ਤਾਂ ਜੋ ਉਹ ਉਸਦੇ ਪਿਆਰ ਦੀ ਗਹਿਰਾਈ ਜਾਣ ਸਕੇ। ਸੋ ਜਿਹੜਾ ਹੈ ਸੁੰਦਰੀ ਉਹਦੇ ਪਿਆਰ ਦੀ ਗਹਿਰਾਈ ਨੂੰ, ਡੂੰਘਾਈ ਨੂੰ ਸਮਝਣਾ ਚਾਹੁੰਦੀ ਸੀ ਕਿ ਨੌਜਵਾਨ ਜਿਹੜਾ ਆ ਉਹ ਉਹਨੂੰ ਕਿੰਨਾ ਪਿਆਰ ਕਰਦਾ ਹੈ ਜਾਂ ਸੱਚਾ ਪਿਆਰ ਕਰਦਾ ਵੀ ਹੈ ਜਾਂ ਨਹੀਂ। ਇਸ ਕਰਕੇ ਉਹਨੇ ਜਿਹੜਾ ਹੈ ਕੋਲੋਂ ਮਾਂ ਦੇ ਦਿਲ ਦੀ ਮੰਗ ਕੀਤੀ। ਨੈਕਸਟ ਹੈ, ਪੁੱਤਰ ਰਾਹ ਵਿੱਚ ਕਿਵੇਂ ਡਿੱਗ ਪਿਆ? ਜਦੋਂ ਨੌਜਵਾਨ ਸੁੰਦਰੀ ਲਈ ਆਪਣੀ ਮਾਂ ਦਾ ਦਿਲ ਕੱਢ ਕੇ ਲਿਜਾ ਰਿਹਾ ਸੀ ਤਾਂ ਉਸਨੇ ਉੱਚਾ ਨੀਵਾਂ ਰਾਹ ਵੀ ਨਾ ਵੇਖਿਆ ਤੇ ਅਚਾਨਕ ਠੇਡਾ ਲੱਗ ਕੇ ਉਹ ਡਿੱਗ ਪਿਆ। ਠੇਡਾ ਹੁੰਦਾ ਠੋਕਰ ਲੱਗਣੀ। ਜਦੋਂ ਉੱਚਾ ਨੀਵਾਂ ਰਾਹ ਹੋਵੇ, ਉੱਬੜ ਖਾਬੜ ਹੋਵੇ, ਤਾਂ ਅਚਾਨਕ ਜਦੋਂ ਆਪਾਂ ਦੌੜਦੇ ਹਾਂ ਨਾ ਤਾਂ ਠੇਡਾ ਲੱਗਦਾ, ਠੋਕਰ ਲੱਗਦੀ ਆ। ਸੋ ਇਹੀ ਹੋਇਆ ਕਿ ਜਦੋਂ ਨੌਜਵਾਨ ਸੁੰਦਰੀ ਦੇ ਲਈ ਆਪਣੀ ਮਾਂ ਦਾ ਦਿਲ ਕੱਢ ਕੇ ਲਿਜਾ ਰਿਹਾ ਸੀ ਤਾਂ ਉਹਨੇ ਜਿਹੜਾ ਆ ਉਹਨੂੰ ਇੰਨੀ ਕਾਹਲੀ ਸੀ ਸੁੰਦਰੀ ਦੇ ਨਾਲ ਮਿਲਣ ਦੀ, ਉਹਨੂੰ ਪਾਉਣ ਦੀ, ਕਿ ਉਹਨੇ ਜਿਹੜਾ ਆ ਉੱਚਾ ਨੀਵਾਂ ਰਾਹ ਵੀ ਵੇਖਿਆ ਨਹੀਂ ਤੇ ਨੱਠਾ ਗਿਆ ਤੇ ਠੇਡਾ ਲੱਗ ਕੇ ਉਹ ਡਿੱਗ ਪਿਆ। ਪੁੱਤਰ ਨੇ ਮਾਂ ਦੇ ਕਲੇਜੇ ਵਿੱਚ ਕੀ ਮਾਰਿਆ? ਪੁੱਤਰ ਨੇ ਸੁੰਦਰੀ ਨੂੰ ਪਾਉਣ ਲਈ ਆਪਣੀ ਸੁੱਤੀ ਪਈ ਮਾਂ ਦੇ ਕਲੇਜੇ ਵਿੱਚ ਛੁਰਾ ਮਾਰ ਦਿੱਤਾ। ਉਹ ਆਪਣੀ ਮਾਂ ਦੁਆਰਾ ਕੀਤੀਆਂ ਸਾਰੀਆਂ ਕੁਰਬਾਨੀਆਂ ਨੂੰ ਭੁੱਲ ਗਿਆ ਤੇ ਸੁੰਦਰੀ ਦੇ ਪਿਆਰ ਵਿੱਚ ਪੈ ਕੇ ਉਸਨੇ ਆਪਣੀ ਮਾਂ ਦਾ ਪਿਆਰ ਪਿਆਰ ਨੂੰ ਭੁਲਾ ਦਿੱਤਾ। ਸੋ ਜਿਹੜਾ ਸੀ ਉਹਦੀ ਮਾਂ ਨੇ ਉਹਨੂੰ ਕਿੰਨੇ ਔਖੇ ਹੋ ਕੇ ਪਾਲਿਆ ਸੀ, ਉਹਨੇ ਹਰ ਮੁਸੀਬਤ ਤੋਂ ਆਪਣੇ ਬੱਚੇ ਨੂੰ ਬਚਾ ਕੇ ਰੱਖਿਆ, ਉਹਨੂੰ ਤੱਤੀ ਵਾ ਨਾ ਲੱਗਣ ਦਿੱਤੀ ਤੇ ਉਹਦੀ ਜਿਹੜੀ ਸੀ ਬੜੀ ਹੀ ਪਿਆਰ ਦੇ ਨਾਲ ਪਾਲਣਾ ਕੀਤੀ। ਪਰ ਪੁੱਤਰ ਜਿਹੜਾ ਸੀ ਉਹ ਆਪਣੀ ਮਾਂ ਦੀਆਂ ਸਾਰੀਆਂ ਕੁਰਬਾਨੀਆਂ ਨੂੰ ਭੁੱਲ ਗਿਆ ਤੇ ਉਹਨੇ ਆਪਣੀ ਮਾਂ ਦਾ ਸਾਰਾ ਪਿਆਰ ਭੁਲਾ ਦਿੱਤਾ ਇੱਕ ਸੁੰਦਰੀ ਨੂੰ ਪਾਉਣ ਦੇ ਚੱਕਰ ਦੇ ਵਿੱਚ। ਠੀਕ ਹੈ, ਅੱਗੇ ਜਿਹੜਾ ਨੈਕਸਟ ਬੇਟਾ ਪੈਰਾਗ੍ਰਾਫ ਹੈ ਤੁਹਾਡਾ, ਕੁਐਸਚਨ ਨੰਬਰ ਹੈ ਦਸ। ਉੱਚਾ ਨੀਵਾਂ ਰਾਹ ਵੀ ਨਾ ਸੋਚਿਆ ਵਿਚਾਰਿਆ, ਠੇਡਾ ਲੱਗਾ ਡਿੱਗ ਪਿਆ ਮੁੱਧੜੋਂ ਮੂੰਹ ਜ਼ਮੀਂ ਉੱਤੇ, ਉਸ ਵੇਲੇ ਮੁੱਠ ਵਿੱਚੋਂ ਦਿਲ ਏ ਪੁਕਾਰਿਆ, ਲੱਖ ਲੱਖ ਵਾਰੀ ਤੇਤੋਂ ਵਾਰੀ ਜਾਵੇ ਅੰਬੜੀ ਏ, ਸੱਟ ਤਾਂ ਨਹੀਂ ਲੱਗੀ ਮੇਰੇ ਬੱਚਿਆ ਪਿਆਰਿਆ। ਸ਼ਰਫ ਜੀ ਇਹ ਹੌਸਲਾ ਏ ਮਾਂ ਦੇ ਪਿਆਰ ਦਾ, ਪੁੱਤ ਹੱਥੋਂ ਮਰ ਕੇ ਵੀ ਮੋਹ ਨਾ ਵਿਸਾਰਿਆ। ਸੋ ਪਹਿਲਾ ਜਿਹੜਾ ਇਹਦਾ ਬੇਟੇ ਕੁਐਸਚਨ ਹੈ ਉਹ ਹੈ ਉਪਰੋਕਤ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ। ਸੋ ਇਹ ਜਿਹੜੀ ਪ੍ਰਸੰਗ ਸਹਿਤ ਵਿਆਖਿਆ ਹੈ, ਇਹ ਆਲਰੇਡੀ ਤੁਹਾਨੂੰ ਮੈਂ ਜਿਹੜੀ ਪਹਿਲਾਂ ਕਰਾਈ ਹੈ ਵੀਡੀਓ, ਉਹਦੇ ਚ ਕਰਾਈ ਹੈ, ਬਟ ਫਿਰ ਵੀ ਜੇ ਤੁਸੀਂ ਬੇਟੇ ਹੈਲਪ ਲੈਣੀ ਚਾਹੁੰਦੇ ਹੋ ਤਾਂ ਇਸੇ ਹੀ ਬੁੱਕ ਦੇ ਵਿੱਚ ਦੇਖੋ ਇੱਕ ਸੌ ਦੋ ਪੇਜ ਨੰਬਰ ਦੇ ਉੱਪਰ ਪਹਿਲਾ ਪ੍ਰਸੰਗ ਲਿਖਿਆ ਹੋਇਆ ਕਿ ਉਪਰੋਕਤ ਕਾਵਿ ਟੋਟਾ ਕਾਵਿ ਕਥਾ ਸੰਵੇਦਨਾ ਪੁਸਤਕ ਵਿੱਚ ਦਰਜ ਫਿਰੋਜ਼ ਇਨ ਸ਼ਰਫ ਦੀ ਕਵਿਤਾ ਮਾਂ ਦਾ ਦਿਲ ਵਿੱਚੋਂ ਲਿਆ ਗਿਆ ਹੈ। ਮਾਂ ਆਪਣੇ ਪੁੱਤਰ ਦੇ ਸੁੱਖ ਲਈ ਆਦਿ ਦੁੱਖ ਸਹਿ ਕੇ ਸਭ ਕੁਝ ਕਰਦੀ ਹੈ, ਪਰ ਪੁੱਤਰ ਕਪੁੱਤਰ ਬਣਦਿਆਂ ਦੇਰ ਨਹੀਂ ਲਾਉਂਦਾ। ਇਹ ਕਵਿਤਾ ਵਿੱਚ ਕਵੀ ਨੇ ਅਜਿਹੇ ਕਪੁੱਤਰ ਦੀ ਕਰਤੂਤ ਪੇਸ਼ ਕੀਤੀ ਹੈ ਜੋ ਆਪਣੀ ਮਾਂ ਦੀਆਂ ਕੁਰਬਾਨੀਆਂ ਨੂੰ ਭੁਲਾ ਕੇ ਆਪਣੀ ਪ੍ਰੇਮਿਕਾ ਨੂੰ ਖੁਸ਼ ਕਰਨ ਲਈ ਆਪਣੀ ਮਾਂ ਨੂੰ ਮਾਰ ਦਿੰਦਾ ਹੈ, ਪਰ ਦੂਜੇ ਪਾਸੇ ਇਹ ਮਾਂ ਦਾ ਦਿਲ ਹੀ ਹੈ ਜੋ ਮਰ ਕੇ ਵੀ ਪੁੱਤਰ ਦਾ ਸੁੱਖ ਮੰਗਦਾ ਹੈ। ਇਹ ਸਤਰਾਂ ਵਿੱਚ ਪੁੱਤਰ ਲਈ ਮਾਂ ਦੇ ਪਿਆਰ ਦਾ ਅਜਿਹਾ ਦਰਦਨਾਕ ਵਰਣਨ ਹੈ ਜਿਸ ਵਿੱਚ ਮਾਂ ਦਾ ਦਿਲ ਮਰ ਕੇ ਵੀ ਪੁੱਤਰ ਦੇ ਸੁੱਖ ਦੀ ਕਾਮਨਾ ਕਰਦਾ ਹੈ। ਇਹ ਹੋ ਗਿਆ ਪ੍ਰਸੰਗ। ਅੱਗੋਂ ਬੇਟਾ ਵਿਆਖਿਆ। ਕਵੀ ਕਹਿੰਦਾ ਹੈ ਕਿ ਜਵਾਨ ਪੁੱਤਰ ਕਾਮ ਦੇ ਮੋਹ ਵਿੱਚ ਇੰਨਾ ਫਸਿਆ, ਕਾਮ ਮਤਲਬ ਪਿਆਰ, ਉਸ ਸੁੰਦਰੀ ਦੇ ਪਿਆਰ ਵਿੱਚ, ਕਿ ਆਪਣੀ ਪ੍ਰੇਮਿਕਾ ਦੇ ਪਿਆਰ ਦੀ ਖਾਤਰ ਮਾਂ ਦਾ ਦਿਲ ਕੱਢ ਕੇ ਲਿਜਾਂਦਿਆਂ ਉਹਨੇ ਉੱਚਾ ਨੀਵਾਂ ਰਸਤਾ ਨਾ ਵੇਖਿਆ। ਉਸ ਨੂੰ ਇੱਕ ਠੇਡਾ ਲੱਗਾ ਤੇ ਉਹ ਮੂੰਹ ਭਾਰ ਜ਼ਮੀਨ ਉੱਤੇ ਡਿੱਗ ਪਿਆ। ਉਸ ਦੇ ਡਿੱਗਣ ਤੇ ਮੁੱਠ ਵਿੱਚ ਫੜਿਆ ਮਾਂ ਦਾ ਦਿਲ ਪੁਕਾਰ ਰਿਹਾ, ਕਹਿਣ ਲੱਗਾ, ਤੇਰੇ ਤੋਂ ਤੇਰੀ ਮਾਂ ਲੱਖ ਲੱਖ ਵਾਰ ਕੁਰਬਾਨ ਜਾਂਦੀ ਹੈ, ਮੇਰੇ ਪਿਆਰੇ ਪੁੱਤਰ, ਤੈਨੂੰ ਕਿਧਰੇ ਸੱਟ ਤਾਂ ਨਹੀਂ ਲੱਗੀ। ਕਵੀ ਕਹਿੰਦਾ ਹੈ ਕਿ ਉਹ ਮਾਂ ਦੇ ਪਿਆਰ ਦਾ ਹੌਸਲਾ ਹੈ ਕਿ ਉਸਨੇ ਪੁੱਤਰ ਹੱਥੋਂ ਮਰ ਕੇ ਵੀ ਮੋਹ ਨਹੀਂ ਛੱਡਿਆ। ਮੋਹ ਮਤਲਬ ਪਿਆਰ, ਆਪਣੇ ਪੁੱਤਰ ਦੇ ਪਿਆਰ ਨੂੰ ਉਹ ਭੁਲਾ ਨਹੀਂ ਸਕੀ। ਠੀਕ ਹੈ, ਸੋ ਇਹ ਸਾਰੀ ਬੇਟਾ ਇਹਦੀ ਹੋ ਗਈ ਪ੍ਰਸੰਗ ਸਹਿਤ ਵਿਆਖਿਆ। ਸੋ ਇਸੇ ਪੈਰਾਗ੍ਰਾਫ ਦਾ ਨੈਕਸਟ ਕੁਐਸਚਨ ਜਿਹੜਾ ਹੈ, ਠੇਡਾ ਲੱਗ ਕੇ ਕੌਣ ਡਿੱਗ ਪਿਆ? ਠੇਡਾ ਲੱਗਣ ਤੇ ਮਾਂ ਦਾ ਪਿਆਰਾ ਪੁੱਤਰ ਡਿੱਗ ਪਿਆ। ਅਸਲ ਵਿੱਚ ਉਹਨੂੰ ਸੁੰਦਰੀ ਨੂੰ ਪਾਉਣ ਦੀ ਇੰਨੀ ਜਲਦੀ ਸੀ ਕਿ ਜਦੋਂ ਉਹ ਮਾਂ ਦਾ ਦਿਲ ਕੱਢ ਕੇ ਲਿਜਾ ਰਿਹਾ ਸੀ ਤਾਂ ਉਸਨੇ ਉੱਚਾ ਨੀਵਾਂ ਰਾਹ ਵੀ ਨਾ ਵੇਖਿਆ ਤੇ ਠੇਡਾ ਲੱਗ ਕੇ ਡਿੱਗ ਪਿਆ।
ਸੇ ਥਰਡ ਕੁਐਸਚਨ ਹੈ, ਮਾਂ ਦੇ ਦਿਲ ਨੇ ਪੁੱਤਰ ਨੂੰ ਕੀ ਕਿਹਾ? ਜਦੋਂ ਨੌਜਵਾਨ ਜਿਹੜਾ ਹੈ ਆਪਣੀ ਮਾਂ ਦਾ ਦਿਲ ਕੱਢ ਕੇ ਸੁੰਦਰੀ ਦੇ ਲਈ ਲਿਜਾ ਰਿਹਾ ਸੀਗਾ ਨਾ, ਤਾਂ ਉਸ ਸਮੇਂ ਜਿਹੜਾ ਹੈ ਉਹ ਮਾਂ ਦਾ ਦਿਲ ਉਹਨੂੰ ਕੀ ਕਹਿੰਦਾ ਹੈ? ਮਾਂ ਦੇ ਦਿਲ ਨੇ ਪੁੱਤਰ ਨੂੰ ਕਿਹਾ ਕਿ ਮੇਰੇ ਪੁੱਤਰ, ਕਿਤੇ ਸੱਟ ਤਾਂ ਨਹੀਂ ਲੱਗੀ? ਅਸਲ ਵਿੱਚ ਆਪਣੇ ਪੁੱਤਰ ਹੱਥੋਂ ਮਰ ਕੇ ਵੀ ਉਹ ਪੁੱਤਰ ਦੇ ਪਿਆਰ ਨੂੰ ਭੁਲਾ ਨਾ ਸਕੀ। ਕਹਿਣ ਤੋਂ ਭਾਵ ਹੈ ਕਿ ਪੁੱਤ ਕਪੁੱਤ ਹੋ ਸਕਦਾ ਹੈ, ਪਰ ਮਾਂ ਕੁਮਾਂ ਨਹੀਂ ਹੋ ਸਕਦੀ। ਮਾਂ ਦੇ ਪਿਆਰ ਦੀ ਕਿਹੜੀ ਮਿਸਾਲ ਦਿੱਤੀ ਗਈ ਹੈ? ਮਿਸਾਲ ਹੁੰਦਾ ਬੇਟਾ ਐਗਜ਼ਾਮਪਲ, ਉਦਾਹਰਨ। ਕਵੀ ਦੱਸ ਦੱਸਣਾ ਚਾਹੁੰਦਾ ਹੈ ਕਿ ਸਾਰਾ ਜੱਗ ਯਤਨ ਕਰਨ ਦੇ ਬਾਵਜੂਦ ਵੀ ਮਾਂ ਦੇ ਪਿਆਰ ਦੀ ਗਹਿਰਾਈ ਨੂੰ ਨਹੀਂ ਸਮਝ ਸਕਦਾ। ਮਾਂ ਦੇ ਅੰਦਰ ਇੰਨੀ ਮਮਤਾ ਭਰੀ ਹੁੰਦੀ ਹੈ ਕਿ ਉਹ ਆਪਣੇ ਪੁੱਤਰ ਹੱਥੋਂ ਮਰ ਕੇ ਵੀ ਆਪਣੇ ਪੁੱਤਰ ਦੀ ਸਲਾਮਤੀ ਮੰਗਦੀ ਹੈ ਹਮੇਸ਼ਾ। ਠੀਕ ਹੈ, ਅੱਗੇ ਹੈਗਾ ਤੁਹਾਡਾ ਬੇਟਾ ਬਹੁ ਵਿਕਲਪੀ ਪ੍ਰਸ਼ਨ ਹੈ। ਫਿਰੋਜ਼ਦੀਨ ਸ਼ਰਫ ਦੀ ਲਿਖੀ ਕਿਹੜੀ ਕਵਿਤਾ ਦਾ ਨਾਮ ਕੀ ਹੈ? ਇਹ ਆਪਾਂ ਪੜ੍ਹੀਏ ਬੇਟਾ, ਮਾਂ ਦਾ ਦਿਲ। ਜਿਹੜੀ ਕਵਿਤਾ ਦੇ ਆਪਾਂ ਕੁਐਸਚਨ ਆਨਸਰ ਕਰ ਰਹੇ ਹਾਂ, ਸੇਮ ਕਵਿਤਾ ਜਿਹੜੀ ਹੈ ਉਹਨੂੰ ਤੁਸੀਂ ਟਿਕ ਕਰੋਗੇ। ਮਾਂ ਕਿਸ ਨੂੰ ਤੱਤੀ ਵਾ ਵੀ ਲੱਗਣ ਨਹੀਂ ਦਿੰਦੀ? ਆਪਣੇ ਪੁੱਤਰ ਨੂੰ, ਫਸਟ ਆਪਸ਼ਨ। ਕਿਹੜੇ ਦਿਨ ਨੇੜੇ ਆਉਣ ਲੱਗੇ? ਆਪਸ਼ਨ ਨੰਬਰ ਤਿੰਨ, ਸੱਧਰਾਂ ਮੁਰਾਦਾਂ ਵਾਲੇ। ਨੌਜਵਾਨ ਕਿਸ ਵੱਲ ਬਿੱਟ ਬਿੱਟ ਵੇਖਦਾ? ਬਿੱਟ ਬਿੱਟ ਹੁੰਦਾ ਇੱਕ ਟੱਕ ਵੇਖਣਾ। ਸੋ ਇਹਦੀ ਆਪਸ਼ਨ ਹੈਗੀ ਦੂਸਰੀ, ਸੁੰਦਰੀ ਵੱਲ। ਪੁੱਤਰ ਨੇ ਆਪਣੇ ਹੱਥ ਕਿਸ ਨਾਲ ਰੰਗ ਲਏ? ਖੂਨ ਨਾਲ। ਕਿਸ ਦੇ ਖੂਨ ਨਾਲ? ਆਪਣੀ ਮਾਂ ਦੇ ਖੂਨ ਦੇ ਨਾਲ ਜਿਹੜੇ ਸੀ ਉਸਨੇ ਆਪਣੇ ਹੱਥ ਰੰਗ ਲਏ। ਅੱਗੇ ਹੈਗੇ ਬੇਟਾ ਇੱਕ ਦੋ ਵਾਕਾਂ ਵਾਲੇ ਜਿਹੜੇ ਆ ਛੋਟੇ ਕੁਐਸਚਨ ਆਨਸਰਸ ਜਿਹੜੇ ਆ ਉਹ ਆਪਾਂ ਕਰਨੇ ਆ। ਇਹ ਲੌਂਗ ਨਹੀਂ ਹੈ, ਸ਼ਾਰਟ ਹੀ ਕੁਐਸਚਨ ਆਨਸਰ ਆ ਰਾਜੇ। ਪਹਿਲਾ ਹੈ, ਮਾਂ ਆਪਣੇ ਪੁੱਤਰ ਲਈ ਕੀ ਕਰਦੀ ਹੈ? ਮਾਂ ਆਪਣੇ ਪੁੱਤਰ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੀ। ਤੱਤੀ ਵਾ ਦਾ ਮਤਲਬ ਹੁੰਦਾ ਹੈ ਕੋਈ ਵੀ ਦੁੱਖ ਮੁਸੀਬਤ ਨਹੀਂ ਆਉਣ ਦਿੰਦੀ ਆਪਣੇ ਬੱਚੇ ਦੇ ਉੱਪਰ। ਉਸ ਨੂੰ ਦੁੱਖਾਂ ਤੋਂ ਬਚਾ ਕੇ ਰੱਖਦੀ ਹੈ, ਉਸ ਨੂੰ ਬੈਠਣਾ, ਰਿੜਨਾ, ਖੜ੍ਹੇ ਹੋਣਾ ਸਿਖਾਉਂਦੀ ਹੈ ਤੇ ਫਿਰ ਜਿਹੜਾ ਹੈ ਲੋਰੀਆਂ ਦੇ ਕੇ ਪਿਆਰ ਦੇ ਨਾਲ ਪਾਲ ਪੋਸ ਕੇ ਵੱਡਾ ਕਰਦੀ ਹੈ। ਸੋ ਇਹ ਸਾਰੀ ਜਿਹੜੀ ਹੈ ਇਹ ਮਾਂ ਦੀ ਮਮਤਾ ਹੀ ਹੈ ਜਿਹਦੇ ਵਿੱਚ ਉਹ ਆਪਣਾ ਬੱਚੇ ਦੇ ਪ੍ਰਤੀ ਹਰ ਫਰਜ਼ ਨਿਭਾਉਂਦੀ ਹੈ। ਉਹਨੂੰ ਰਿੜਨਾ ਸਿਖਾਉਂਦੀ ਹੈ, ਬੈਠਣਾ, ਖੜ੍ਹੇ ਹੋਣਾ ਤੇ ਉਹਨੂੰ ਜਿਹੜਾ ਹੈ ਆਪਣੇ ਪੈਰਾਂ ਤੇ ਖੜ੍ਹਾ ਕਰਦੀ ਹੈ। ਪੁੱਤਰ ਕਪੁੱਤਰ ਕਿਸ ਗੱਲ ਤੋਂ ਹੁੰਦਾ ਹੈ? ਪੁੱਤਰ ਨੇ ਆਪਣੇ ਪਿਆਰ ਨੂੰ ਪਾਉਣ ਲਈ ਮਾਂ ਦੇ ਪਿਆਰ ਨੂੰ ਭੁਲਾ ਦਿੱਤਾ ਤੇ ਉਸਦਾ ਜਿਹੜਾ ਸੀ ਕੀ ਬਣ ਗਿਆ? ਕਾਤਲ ਬਣ ਗਿਆ। ਸੋ ਜਿਹੜਾ ਸੀ ਇੱਥੇ ਤੁਸੀਂ ਐਗਜ਼ਾਮਪਲ ਉਹਨੇ ਪੁੱਛੀ ਹੈ ਕਿ ਪੁੱਤਰ ਕਪੁੱਤਰ ਕਿਸ ਗੱਲ ਤੋਂ ਹੁੰਦਾ ਆ।
ਗੱਲ ਤੋਂ ਹੁੰਦਾ ਹੈ? ਪੁੱਤਰ ਜਿਹੜਾ ਹੈ ਉਹ ਕਪੁੱਤਰ ਕਿਸ ਗੱਲ ਤੋਂ ਹੁੰਦਾ ਆ? ਕਿ ਉਹ ਆਪਣੀ ਮਾਂ ਦੀ ਕੀਤੀ ਸਾਰੀ ਕੁਰਬਾਨੀ ਨੂੰ ਭੁੱਲ ਗਿਆ, ਆਪਣੀ ਮਾਂ ਦੇ ਪਿਆਰ ਨੂੰ ਭੁੱਲ ਗਿਆ ਤੇ ਅਪ ਸੁੰਦਰੀ ਨੂੰ ਪਾਉਣ ਦੇ ਲਈ ਉਹ ਆਪਣੀ ਮਾਂ ਦਾ ਹੀ ਕਾਤਲ ਬਣ ਗਿਆ। ਸੋ ਉਹ ਪੁੱਤਰ ਤੋਂ ਕੀ ਬਣ ਗਿਆ? ਕੁਪੁੱਤਰ ਬਣ ਗਿਆ। ਸੁੰਦਰੀ ਨੇ ਨੌਜਵਾਨ ਨੂੰ ਕੀ ਆਖਿਆ? ਸੁੰਦਰੀ ਨੇ ਕਿਹਾ ਕਿ ਉਹ ਵੀ ਉਸ ਨਾਲ ਪਿਆਰ ਕਰਦੀ ਹੈ, ਪਰ ਉਹ ਉਸ ਨੂੰ ਪਰਖਣਾ ਚਾਹੁੰਦੀ ਹੈ, ਇਸ ਲਈ ਉਹ ਆਪਣੀ ਮਾਂ ਦਾ ਦਿਲ ਲੈ ਕੇ ਆਵੇ। ਇਹ ਕਿਹਾ ਸੀ ਉਹਨੇ, ਠੀਕ ਹੈ, ਕਿ ਜੇਕਰ ਆਪਣੀ ਮਾਂ ਦਾ ਦਿਲ ਲੈ ਕੇ ਆਊਗਾ ਤੇ ਉਹਦੇ ਨਾਲ ਲਾਵਾਂ ਲੈ ਲਊਗੀ, ਉਹਦੇ ਨਾਲ ਵਿਆਹ ਕਰਾ ਲਊਗੀ। ਪੁੱਤਰ ਦੇ ਜਵਾਨ ਹੋਣ ਦੀਆਂ ਕਿਹੜੀਆਂ ਨਿਸ਼ਾਨੀਆਂ ਨਜ਼ਰ ਆਉਣ ਲੱਗੀਆਂ? ਜਵਾਨ ਹੋਣ ਤੇ ਉਸ ਮਾਂ ਦੇ ਪੁੱਤਰ ਦੇ ਗੋਰੇ ਮੁਖੜੇ ਦੇ ਉੱਪਰ ਕੱਕੀ ਜਿਹੜੀ ਸੀ ਦਾੜ੍ਹੀ, ਮੁੱਛਾਂ ਦਾੜ੍ਹੀ ਆਉਣ ਲੱਗ ਪਈ ਤੇ ਜਵਾਨੀ ਨੇ ਉਹਨੂੰ ਫੁੱਲ ਵਾਂਗ ਸ਼ਿੰਗਾਰ ਦਿੱਤਾ। ਜਿੱਦਾਂ ਕਹਿ ਲਓ ਪੌਦੇ ਦੇ ਉੱਪਰ ਜਦੋਂ ਫੁੱਲ ਲੱਗਦਾ ਹੈ ਤੇ ਪੌਦਾ ਜਿਹੜਾ ਹੈ ਨਾ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਉਹਦਾ ਸ਼ਿੰਗਾਰ ਕੀਤਾ ਹੋਵੇ, ਐਨ ਉਹ ਪੌਦਾ ਜਿਹੜਾ ਸੋਹਣਾ ਲੱਗਦਾ, ਦੂਰੋਂ ਮਹਿਕਾਂ ਮਾਰਦਾ। ਇਸੇ ਤਰ੍ਹਾਂ ਹੀ ਜਿਹੜੀ ਉਹਦੇ ਪੁੱਤਰ ਦੇ ਮੂੰਹ ਦੇ ਉੱਪਰ ਵੀ ਕੱਕੇ ਰੰਗ ਦੀ ਛੋਟੀ ਛੋਟੀ ਦਾੜ੍ਹੀ ਆਈ ਸੀ ਨਾ, ਇੱਦਾਂ ਲੱਗਦਾ ਸੀ ਕਿ ਉਹਦੀ ਜਵਾਨੀ ਨੇ ਉਹਨੂੰ ਆ ਕੇ ਜਿਹੜਾ ਹੈ ਫੁੱਲਾਂ ਵਾਂਗੂ ਸ਼ਿੰਗਾਰ ਦਿੱਤਾ ਹੈ। ਸੋਹਣਾ ਗੱਭਰੂ ਜਵਾਨ ਜਿਹੜਾ ਸੀ ਉਹ ਨਿਕਲ ਆਇਆ ਸੀ। ਮਾਂ ਦਾ ਪੁੱਤਰ ਕਿਵੇਂ ਡਿੱਗ ਪਿਆ ਤੇ ਕਿੱਥੋਂ ਉਸਦੀ ਸੰਭਾਲ ਲਈ ਆਵਾਜ਼ ਆ ਰਹੀ ਸੀ? ਮਾਂ ਦਾ ਪੁੱਤਰ ਠੇਡਾ ਲੱਗਣ ਤੇ ਡਿੱਗ ਪਿਆ। ਉਸ ਸਮੇਂ ਉਸਦੀ ਮੁੱਠੀ ਦੇ ਵਿੱਚ ਫੜਿਆ ਮਾਂ ਦਾ ਦਿਲ ਪੁਕਾਰ ਰਿਹਾ ਸੀ ਕਿ ਮੇਰੇ ਪਿਆਰੇ ਪੁੱਤਰ, ਕਿਤੇ ਸੱਟ ਤਾਂ ਨਹੀਂ ਲੱਗੀ ਤੇਰੀ? ਤੇਰੀ ਮਾਂ ਤੇਰੇ ਤੋਂ ਲੱਖ ਵਾਰ ਵਾਰੀ ਜਾਂਦੀ ਹੈ। ਸੋ ਅਖੀਰ ਤੇ ਜਦੋਂ ਜਿਹੜਾ ਪੁੱਤਰ ਹੈ ਕਪੁੱਤਰ ਬਣਦਾ ਹੈ, ਆਪਣੀ ਮਾਂ ਦਾ ਹੀ ਕਾਤਲ ਬਣਦਾ ਹੈ, ਉਸ ਸਮੇਂ ਵੀ ਉਹਦੀ ਮਾਂ ਜਿਹੜੀ ਹੈ ਉਹ ਆਪਣੇ ਪੁੱਤਰ ਦਾ ਫਿਕਰ ਕਰਦੀ ਹੈ ਤੇ ਕੀ ਕਹਿੰਦੀ ਹੈ ਕਿ ਮੇਰੇ ਪਿਆਰੇ ਪੁੱਤਰ ਨੂੰ ਸੱਟ ਤਾਂ ਨਹੀਂ ਲੱਗੀ। ਔਰ ਇਹ ਜਿਹੜਾ ਹੈ ਕਹਿੰਦੇ ਕਿ ਮਿਸਾਲ ਹੈ ਮਾਂ ਦੇ ਪਿਆਰ ਦੀ ਹੀ ਕਿ ਆਪਣੇ ਪੁੱਤਰ ਹੱਥੋਂ ਮਰ ਕੇ ਵੀ ਉਹਨੇ ਜਿਹੜਾ ਸੀ ਆਪਣੇ ਪੁੱਤਰ ਦੇ ਪਿਆਰ ਨੂੰ ਭੁਲਾਇਆ ਨਹੀਂ। ਠੀਕ ਹੈ, ਸੋ ਇਹ ਹੋ ਗਏ ਤੁਹਾਡੇ ਬੇਟਾ ਪੋਇਮ ਦੇ ਕੁਐਸਚਨ ਆਨਸਰਸ, ਜਿਹੜੇ ਕਿ ਤੁਸੀਂ ਜਿਹੜੇ ਆ ਉਹ ਕਰਨੇ ਆ, ਲੋੜ ਦੇ ਮੁਤਾਬਿਕ ਨੂੰ ਜਿਹੜਾ ਹੈ ਵੱਡਾ ਕਰ ਸਕਦੇ ਆ ਤੇ ਜਿੰਨੀ ਡਿਮਾਂਡ ਆ ਉਹਦੇ ਅਨੁਸਾਰ ਇਹਦੇ ਆਨਸਰ ਲਿਖਣੇ ਆ। Okay, thank you.